ਆਪਣੇ ਆਪ ਤੇ ਵਿਸ਼ਵਾਸ ਰੱਖ ਕੇ ਕੀਤੀ ਗਈ ਸਖਤ ਮਿਹਨਤ ਨਾਲ ਦੁਨੀਆ ਦਾ ਕੋਈ ਵੀ ਟਿਚਾ ਹਾਸਲ ਕੀਤਾ ਜਾ ਸਕਦਾ ਹੈ ਅਤੇ ਆਪਣੇ ਸੁਪਨਿਆਂ ਨੂੰ ਸਹਕਾਰ ਕਰਨ ਲਈ ਆਤਮ ਵਿਸ਼ਵਾਸ ਨਾਲ ਕੀਤੀ ਗਈ ਸਖਤ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨ ਡਾਕਟਰ ਸੋਨਾ ਦਿਨ ਨੇ 12ਵੀਂ ਜਮਾਤ ਦੇ ਨਤੀਜਿਆਂ ਵਿੱਚ ਪੋਜੀਸ਼ਨਾਂ ਹਾਸਲ ਕਰਨ ਵਾਲੀਆਂ ਤਿੰਨ ਵਿਦਿਆਰਥਣਾਂ ਦਾ ਸਨਮਾਨ ਕਰਨ ਦੇ ਮੌਕੇ ਗੱਲਬਾਤ ਕਰਦਿਆਂ ਕੀਤਾ ਇਹ ਬਹੁਤ ਖੁਸ਼ੀ ਹੋਏਗੀ ਕਿ ਜ਼ਿਲ੍ਹਾ ਫਤਿਹਗੜ ਸਾਹਿਬ ਵਿੱਚ ਸਾਡੀਆਂ ਤਿੰਨ ਐਗਜ਼ੀਮ ਸਟੂਡੈਂਟਸ ਹਨ ਜਿਨ੍ਹਾਂ ਨੇ 12th ਕਲਾਸ ਦੇ ਰਿਜ਼ਲਟਸ ਵਿੱਚ ਡਿਸਟਿੰਕਸ਼ਨ ਹਾਸਿਲ ਕੀਤੀ ਹੈ ਤੇ ਸਟੇਟ ਵਿੱਚ ਰੈਂਕ ਲੈ ਕੇ ਆਏ ਹਨ ਉਹਨਾਂ ਵਿੱਚੋਂ ਸਭ ਤੋਂ ਪਹਿਲੇ ਪੰਨੀਤ ਹੈ ਜਿਨੇ 5th ਰੈਂਕ ਲਿਆ ਹੈ ਸਟੇਟਵਾਈਡ ਉਸ ਤੋਂ ਬਾਅਦ ਚਹਨਾਜ਼ ਹੈ ਜਿਹਦਾ 8th ਰੈਂਕ ਹੈ ਐਂਡ ਬੋਥ ਆਫ ਥੇਮ ਆਰ fromParams ਸਕੂਲਸ ਆਫ ਐਮਿਨੈਂਸ which is a very big distinction ਕਿ ਸਾਰੇ ਪੰਜਾਬ ਵਿੱਚ ਦੋ ਬੱਚੇ ਜਿਹੜੇ ਸਕੂਲ ਆਫ ਐਮਿਨੈਂਸ ਤੋਂ रैंक जिन्होंने स्टेट रैंक हासिल किया है वो दोनों ही बच्चे सातहगढ़ साहब के हैं थर्ड स्टैंड है प्रशासन वालों इन्होंने सारे बुला के मैं यही कहना चाहती हाँ कि वी आर एक्सट्रीमली प्राउड ऑफ यूँ सिर्फ अपने पेरेंट्स नाम नहीं कमाया अपने जिला फतेहगढ़ साहब लाख विशेष अपना स्थान बनाया है। ਤੇ ਅੱਜ ਇਹਨਾਂ ਨੂੰ ਇੱਕ ਛੋਟਾ ਜਿਹਾ ਸੀ ਆਨਰ ਕੀਤਾ ਐ ਐਂਡ ਇਹਨਾਂ ਨਾਲ ਇੰਟਰੈਕਸ਼ਨ ਕਰਕੇ ਆਈਵ ਸੀਨ ਕਿ ਦੇ ਆਰ ਐਕਸਟ੍ਰੀਮਲੀ ਕੰਫੀਡੈਂਟ ਸਟੂਡੈਂਟਸ ਦੇ देयर ਏਮ ਇਨ ਲਾਈਫ देयर ਗੋਲ ਇਨ ਲਾਈਫ ਇਜ਼ ਵੈਰੀ ਕਲੀਅਰ ਬਹੁਤ ਹੀ ਫੋਕਸਡ ਹਨ ਤੇ ਆਈ ਥਿੰਕ ਦਿਸ ਇਜ਼ ਦਾ ਸੀਕ੍ਰਟ ਬਿਹਾਈਂਡ देयर ਸਕਸੈਸ ਕਿਉਂਕਿ ਜਿਵੇਂ ਇਹਨਾਂ ਨੇ ਪੂਰੀ ਡਿਟਰਮੀਨੇਸ਼ਨ ਪੂਰੇ ਫੋਕਸ ਨਾਲ ਪੜਾਈ ਕੀਤੀ ਐ ਤੇ ਮੈਂ ਇਹਨਾਂ ਦੇ ਫਿਊਚਰ ਲਈ ਵੀ ਆਈ ਵਿਸ਼ ਥਮ 올 ਦਾ ਬੈਸਟ ਦੇ ਹੈਵ ਅ ਵੈਰੀ ਬ੍ਰਾਈਟ ਫਿਊਚਰ ਅਹੈਡ ਸੋ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹਨਾਂ ਨੂੰ ਇੱਕ ਵਾਰ ਫੇਰ ਬਹੁਤ ਸ਼ੁਭ ਕਾਮਨਾਵਾਂ ਦੇਣਾ ਚਾ ਮੈਂ ਤੁਸੀ ਗੱਲਬਾਤ ਕੀਤੀ ਜੀ ਕਿਵੇਂ ਦਾ ਕੰਫੀਡੈਂਸ ਬੱਚਿਆਂ ਦੇ ਵਿੱਚ ਦੇਖਣ ਨੂੰ ਪਾਇਆ ਗਿਆ ਹੈ ਦੇਖੋ ਜੀ ਇਹਨਾਂ ਆਪਣੀਆਂ ਜਿਹੜੀਆਂ ਸਟੂਡੈਂਟਸ ਹੈ ਇਹਨਾਂ ਵਿੱਚ ਬਹੁਤ ਜ਼ਿਆਦਾ ਕੰਫੀਡੈਂਸ ਹੈ ਡਿਟਰਮੀਨੇਸ਼ਨ ਹੈ ਐਂਡ ਦ ਬੇਸਿਕ ਥਿੰਗ ਇਜ਼ ਕਿ ਜਿਹੜਾ ਆਤਮ ਵਿਸ਼ਵਾਸ ਹੈ ਸੋ ਬਾਕੀ ਇਹ ਵੀ ਦੇਖਣ ਚ ਆਇਆ ਹੈ ਕਿ ਇਹਨਾਂ ਨੂੰ ਆਪਣੇ ਟੀਚਰਸ ਤੋਂ ਆਪਣੇ ਪੇਰੈਂਟਸ ਤੋਂ ਆਪਣੇ ਸਕੂਲ ਤੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ ਵਿਚ ਇਜ਼ ਵੈਰੀ ਇੰਪੋਰਟੈਂਟ ਐਟ ਥਿਸ ਸਟੇਜ ਆਫ ਲਾਈਫ ਜਿਲਾ ਸਿੱਖਿਆ ਆਪ ਸਰ ਸੈਕੰਡਰੀ ਸਿੱਖਿਆ ਫਤਿਹਗੜ੍ਹ ਸਾਹਿਬ ਅੱਜ ਮੈਨੂੰ ਤੇ ਸਵੇਰ ਦਾ ਹੀ ਚਾ ਚੜਿਆ ਸੀਗਾ ਜਦੋਂ ਮੈਨੂੰ ਪਤਾ ਲੱਗਿਆ ਬੇ ਬੱਚੇ ਆਪਣੇ ਤਿੰਨ ਬੱਚੇ ਜਿਹੜੇ ਆ ਮੈਰਿਟ ਚ ਆਇਆ ਪਤਾ ਤਾਂ ਕੱਲ ਕੱਲ ਆ ਗਿਆ ਸੀਗਾ ਲੇਕਿਨ ਅੱਜ ਰੂਬਰੂ ਹੋ ਕੇ ਇਹਨਾਂ ਬੱਚਿਆਂ ਨੇ ਮਾਪਿਆਂ ਨਾਲ ਤੇ ਬੱਚਿਆਂ ਨੂੰ ਦੇਖ ਕੇ ਮੇਰਾ ਮਨ ਹੋਰ ਖੁਸ਼ ਹੋ ਗਿਆ ਕਿਉਂਕਿ ਇਹਨਾਂ ਦਾ ਜਿਹੜਾ ਕਨਸੈਪਟ ਸਾਰਾ ਕਲੀਅਰ ਸੀਗਾ ਕੀ ਗੋਲ ਸੀਗਾ ਇਹਨਾਂ ਦਾ ਕੀ ਲੈ ਕੇ ਚੱਲੇ ਤੇ ਕੀ ਅੱਗੇ ਕਰਨਾ ਹੈਗਾ ਅਜੇ ਚ ਮੇਰਾ ਰੋਲ ਭਾਵੇਂ ਘੱਟ ਹੈ ਮੇਰੀ ਟੀਚਰਾਂ ਦਾ ਬਹੁਤ ਜ਼ਿਆਦਾ ਵੈਲ ਰੋਲ ਹੈ ਕਿਉਂਕਿ ਹਰ ਸਕੂਲ ਚ ਮੇਰੇ ਕੋਲ ਨਹੀਂ ਜਾਇਆ ਜਾਂਦਾ ਲੇਕਿਨ ਮੇਰੇ ਟੀਚਰਜ਼ ਇੰਨੇ ਐਫੀਸ਼ੀਐਂਟ ਹੈ ਸਾਰੇ ਟੀਚਰਜ਼ ਇੰਨੇ ਐਫੀਸ਼ੀਐਂਟ ਹੈ ਕਿ ਜਿਹੜੇ ਬੱਚੇ ਨੂੰ ਪਾਲਿਸ਼ ਕਰ ਦਿੰਦਾ ਉਹਨੂੰ ਉਹਨੂੰ ਬਾਅਦ ਦੁਬਾਰਾ ਚਮਕਾਉਣ ਦੀ ਲੋੜ ਨਹੀਂ ਪੈਂਦੀ ਉਹ ਅੱਗੇ ਚਮਕੇ ਅੱਗੇ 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 ਵਧਦਾ ਜਾਂਦਾ ਦੋ ਸਕੂਲ ਸਾਡੇ ਐਮੀਨੈਂਸ ਤੋਂ ਆਏ ਬੱਚੇ ਪਨੀਤ ਤੇ ਸ਼ੈਨਾਜ਼ ਇੱਕ ਬੱਚਾ ਆਇਆ ਆਪਣਾ ਜਿਹੜਾ ਆਪਣਾ ਅਸ਼ੋਕਾ ਕੰਨਿਆ ਤੋਂ ਜਿਹੜਾ ਮੈਰਿਟ 'ਚ ਆਇਆ ਅਸੀਂ ਉਹਨਾਂ ਦਾ ਬੱਚਿਆਂ ਦਾ ਵੀ ਸਨਮਾਨ ਕਰਾਂਗੇ ਔਰ ਆਪਣੇ ਵੱਲੋਂ ਮੈਂ ਇਹਨਾਂ ਨੂੰ ਕਾਨਫਰੈਂਸ ਦੇ ਕੇ ਇਹਨਾਂ ਨੂੰ ਤੋਰਿਆ ਮੀਟਿੰਗ ਤੋਂ ਇਹਨਾਂ ਤੋਂ ਐਸ ਮੀਟਿੰਗ ਤੋਂ ਪਹਿਲਾਂ ਮੈਂ ਆਪਣੀ ਮੀਟਿੰਗ ਕਰਨਾ ਲੱਲੇ ਸੀ ਇਹਨਾਂ ਨੂੰ ਕਾਨਫਰੈਂਸ ਦੇ ਕੇ ਦੇ ਕੇ ਤੋਰਿਆ ਵੀ ਗੱਪਾਂ ਫਿਰ ਇਨ ਫਿਊਚਰ ਵੀ ਜਿਹੜਾ ਇਸੇ ਤਰ੍ਹਾਂ ਕਾਨਫਰੈਂਸ ਬਿਲਡ ਅਪ ਕਰਕੇ ਰੱਖਣਾ ਤਾਂ ਕਿ ਕਿਉਂਕਿ ਹੋ ਸਕਦਾ ਸਾਡਾ ਮੈਨ ਇੱਕ ਦੂਜੇ ਨਾਲ ਨਾ ਹੋਵੇ ਲੇਕਿਨ ਉਹ ਜਿਹੜਾ ਪੁਆਇੰਟ ਹੈ ਜਿਹੜਾ ਹੈ ਕੰਫੀਡੈਂਸ ਦਾ ਪੁਆਇੰਟ ਹੈ ਉਹ ਆਪਣਾ ਨਾਲ ਜ਼ਰੂਰ ਲੈ ਕੇ ਜਾਂਦਾ ਡਿਓ ਸਾਹਿਬ ਲੱਗਦਾ ਹੁਣ ਜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣ ਲੱਗੇ ਨੇ ਤੇ ਬੱਚਿਆਂ ਦਾ ਰਿਜ਼ਲਟ ਆ ਰਿਹਾ ਕੀ ਕਹਣਾ ਚਾਹੋਗੇ ਸਰ ਇਹ ਸਾਰਿਆਂ ਦੇ ਸਾਹਮਣੇ ਮੈਨੂੰ ਕਹਿ ਤੀ ਲੋੜ ਹੀ ਨਹੀਂ ਹਮ ਸਾਰੇ ਜਿਹੜੀਆਂ ਜਿੰਨੀਆਂ ਮੈਰਿਟਸ ਆਈਆਂ ਨੇ ਜਿਹੜਾ ਸ਼ੋਕਾ ਕਰਨੇ ਆ ਉਹ ਵੀ ਸਾਡਾ ਐਡਿਟ ਸਕੂਲ ਹੈ ਗਵਰਨਮੈਂਟ ਐਡਿਟ ਹੈ ਅਸੀਂ ਆਪਾਂ ਨੂੰ ਗਵਰਨਮੈਂਟ ਕਹਿੰਦੇ ਨੇ ਸਰੀਕ ਕਿਤਾਬਾਂ ਦੀ ਗੱਲ ਕੀਤੀ ਗਈ ਸੀ ਕਿਤਾਬਾਂ ਹਾਂ ਇਹਨਾਂ ਲੋਡਿੰਗ ਪ੍ਰੀ ਲਾਇਬ੍ਰੇਰੀ ਕਿਤਾਬਾਂ ਨੇ ਨੀਅਰਵੋਟ 26 ਕਿਤਾਬਾਂ ਦਾ ਸੈੱਟ ਹੁੰਦਾ ਹੈ ਉਹ ਅਸੀਂ ਆਪਣੇ ਵੱਲੋਂ ਜਿਲ੍ਹਾ ਜਿਲੇ ਜਿਲਾ ਐਡਮਿਨਿਸਟ੍ਰੇ ਜਿਲੇ ਵੱਲੋਂ ਦਫ਼ਤਰ ਵੱਲੋਂ ਅਬ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز